ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਬਈ, ਇੱਕ ਮੱਝ ਤਾਜੀ ਸੂਈ ਵੀ ਹੈ, ਇੱਕ ਗਾਂ ਤੋਕੜ ਗੱਭਣ, ਇੱਕ ਤੋਕੜ ਆ ਬਈ, ਇੱਕ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦਾ, ਕੋਠੇ ਵਾਲਾ ਕੱਚਾ ਰਾਹ ਜੀ, ਖੇਤਾਂ 'ਚ ਘਰ ਆ, ਨੇੜੇ ਸਾਡੇ ਸ਼ਹਿਰ ਪੈਂਦਾ ਭਗਤਾ ਭਾਈਗਾ।
ਠੀਕ ਹੈ ਜੀ। ਕਿੰਨੇ ਕਿਲੋਮੀਟਰ ਆ?
ਭਗਤਾ ਭਾਈ ਗਈ ਇੱਥੋਂ ਪੰਜ ਸੱਤ ਕਿਲੋਮੀਟਰ ਵਾੜੀ, ਬਾਜਾਖਾਨਾ ਅੱਠ ਕਿਲੋਮੀਟਰ ਵਾੜਾ।
ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ ਜੀ ਤੀਜੇ ਸੂਏ ਸੂਈ ਵੀ ਹੈ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਤੀਜਾ ਦਿਨ ਹੋਇਆ ਜੀ ਸੂਈ ਨੂੰ।
ਤੀਜਾ ਦਿਨ। ਬੱਚਾ ਕੀ ਆ ਬਾਈ?
ਵੱਛੀ ਹੈ ਜੀ ਮਗਰ।
ਵੱਛੀ ਚੰਗੀ ਆ ਨਾ?
ਹਾਂਜੀ ਹਾਂਜੀ।
ਥੋੜੀ ਛੋਟੀ ਰਹਿ ਗਈ ਨਾ।
ਹਾਂ, ਛੋਟੀ ਹੈ, ਜਿੱਥੋਂ ਲਿਆਂਦੀ ਹੈ ਨਾ ਉਹ ਸੂਣ ਤੱਕ ਚੋਈ ਗਏ ਇਹਨੂੰ।
ਹੂੰ ਠੀਕ ਆ।
ਹਾਂਜੀ, ਤੇ ਉਹ ਠੰਡੀ ਸੀਲ ਆ ਪੂਰੀ, ਚੋਣ ਚਾਣ ਨੂੰ ਧਾਰ ਵੀ ਪੋਲੀ ਆ ਜਮਾਂ, ਐ ਜਿਵੇਂ ਮਰਜ਼ੀ ਹੱਥ ਫੇਰੀ ਕਰੀ ਜਾਓ, ਕੁਛ ਨਹੀਂ ਕਹਿੰਦੀ ਇਹ ਲੈ।
ਹੂੰ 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 ਕਹਿੰਦੀ ਕੁਛ ਨਹੀਂ ਹਨਾ।
ਨਾ ਨਾ ਬਾਈ, ਸੀਲ ਆ ਪਸ਼ੂ।
ਆਰਡਰ ਕਮਾਲ ਆ ਯਾਰ ਹਨਾ, ਸੋਹਣਾ ਆਰਡਰ ਕਰਮ ਵਾਲੀ ਨੇ ਤੇ ਚਵਾਈ ਚੰਗੀ ਆ ਨਾ।
ਹਾਂਜੀ ਹਾਂ, ਆਹ ਧਾਰ ਧੂਰ ਵੀ ਇੱਧਰ ਨੇੜੇ ਕਰ ਦਿਓ, ਲੈ ਤੁਹਾਨੂੰ ਵਿਖਾ ਦਿੰਨੇ ਆ ਲੈ। ਮੈਂ ਨਾ ਇੱਕ ਨੰਬਰ ਆ ਬਾਈ ਜਮਾਂ ਲੈ।
ਕਿੰਨਾ ਦੁੱਧ ਆ ਹੁਣ ਨੈਟ?
ਇਹ ਥੱਲੇ ਬਾਈ ਇਸ ਟਾਈਮ ਸਹੀ ਤੋਂ ਦਸ ਕਿਲੋ ਬੋਲਾ ਹੀ ਆ ਹਜੇ।
ਹੂੰ ਠੀਕ ਆ।
ਹਾਂ, ਆ ਵੇ ਇਹ ਥਣ ਚ ਲੈ, ਧਾਰ ਪੋਲੀ ਆ ਜਮਾਂ।
ਹਾਂ, ਚਵਾਈ ਬਹੁਤ ਚੰਗੀ ਆ ਹਨਾ, ਥਣ ਬਹੁਤ ਚੰਗੇ, ਚਵਾਈ ਚੰਗੀ ਆ, ਖੋਲ ਦੇ ਬਾਈ, ਤੋੜ ਕੇ ਦਿਖਾ।
ਹਾਂਜੀ, ਨਾ ਕੋਈ ਖਰਾਬ ਕਰੇ, ਨਾ ਨਮਾਉਣ ਨੂੰ ਨਾ ਚੋਣ ਨੂੰ ਜਮਾਂ ਹੀ।
ਹੂੰ ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ, ਚਵਾਈ ਚਵਾਈ ਚੰਗੀ ਆ, ਫੇਸ ਚੰਗਾ ਬਾਈ, ਕੱਦ ਵੱਡ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ, ਠੰਡੀ ਸੀਲ ਆ ਹਨਾ।
ਹਾਂ, ਗਰਮੀ ਨਹੀਂ ਜੀ ਮੰਨਦੀ ਇਹ। ਹਾਂਜੀ ਹਾਂ, ਇਹ ਬੱਚਾ ਇੱਧਰ ਕਰਕੇ ਤਾਂ ਥੋੜਾ ਇਧਰੋਂ ਵੇਖਿਆ ਇਹਨੂੰ ਵਧੀਆ ਤੁਰੂਗੀ ਇਹ।
ਤੇ ਕੀ ਮੁੱਲ ਆ ਬਾਈ ਜਾਇਜ਼ ਆ ਫਿਰ ਇਹਦਾ?
ਇਹਦਾ ਮੁੱਲ ਪੰਤਾਲੀ ਹਜ਼ਾਰ ਰੁਪਈਆ ਜੀ, ਦੇਣ ਲੈਣੀ ਹੈ ਜੀ ਬਸ।
ਮਾਨਤਾਨ ਹੋ।
ਹਾਂ ਕਰ ਦਿਆਂਗੇ, ਕਿਰਾਏ ਭਾੜੇ ਜੋਗਾ ਆਪਾਂ ਕਰ ਦਿਆਂਗੇ, ਗੱਡੀ ਆਪਣੀ ਆਪਦੀ ਹੈ।
ਠੀਕ ਆ। ਗੱਡੀ ਬਾਈ ਕੋਲੇ ਪਿਕਅਪ ਆਪਦੀ ਆ ਬਾਈ, ਤੇ ਕਿਰਾਏ ਦੇ ਵਿੱਚੋਂ ਵੀ ਹਾਂ ਡਿਸਕਾਊਂਟ ਹੋ ਜਾਣਾ ਜਿਹੜਾ ਬਾਈ।
ਹਾਂਜੀ, ਜਿੰਨਾ ਕੋਈ ਤੇਲ ਮਚੂਗਾ ਉਹ ਜਿਹਾ ਕਰ ਲਾਂਗੇ ਆਪਾਂ। ਹਾਂਜੀ
ਬੈਡ ਵੀ ਚੰਗੀ ਆ, ਫੈਂਡ ਚੰਗੀ, ਉਹ ਗਰਮੀ ਨਹੀਂ ਮੰਨਦੀ ਬਿਲਕੁਲ। ਵੱਡੀ ਗੱਲ ਬੱਚਾ ਮਗਰ ਬੱਚੀ ਆ, ਬੱਚੀ ਵੀ ਨਾਲ ਹੀ ਤਿਆਰ ਹੋ ਜਾਣੀ ਆ ਬਾਈ ਸਾਲ ਡੇਢ ਸਾਲ ਨੂੰ, ਤੇ ਮੁੱਲ ਜਾਇਜ਼ ਆ ਬਾਈ।
ਹਾਂਜੀ ਹਾਂਜੀ, ਗਰਮੀ ਨਹੀਂ ਮੰਨਦੀ ਜੀ। ਹਾਂਜੀ, ਮੁੱਲ ਜਾਇਜ਼ ਆ।
ਅੱਗੇ ਭਰਾ ਦੋ ਨੰਬਰ ਤੋਕੜ ਗੱਬਣ ਹਨਾ,
ਹਾਂਜੀ, ਇਹ ਤੋਕੜ ਗੱਭਣ ਜੀ, ਚਾਰਾਂ ਮਹੀਨਿਆਂ ਦੀ ਗੱਭਣ ਜੀ ਇਹ।
ਕਿਹੜਾ ਸੂਆ ਬਾਈ?
ਇਹ ਤੀਜੇ ਸੂਏ ਸੂਈ ਵੀ ਹੈ ਜੀ ਹੁਣ।
ਠੀਕ ਆ।
ਹਾਂਜੀ, ਚਾਰਾਂ ਮਹੀਨੇ ਦੀ ਗੱਭਣਾ, ਚੌਥੇ ਵਾਸਤੇ ਗੱਭਣਾ ਜੀ ਇਹ।
ਚੌਥੇ ਵਾ।
ਸੱਜਰ ਨੇ ਦੁੱਧ ਦਿੱਤਾ ਹੈਗਾ ਨੇ ਬਾਈ ਤੇਈ ਕਿਲੋ,
ਠੀਕ ਆ ਬਾਈ। ਹੂੰ ਹੁਣ ਦੁੱਧ ਕਿੰਨਾ ਬਾਈ?
ਹੁਣ ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਆ ਜੀ।
ਨੈਟ ਤਿਆਰ ਆ ਬਾਈ?
ਹਾਂਜੀ, ਨੈਟ ਤਿਆਰ ਆ।
ਭਾਈ ਦੋ ਡੰਗ ਝੋਲੇ ਬਾਈ।
ਹਾਂਜੀ ਹਾਂਜੀ, ਉਹ ਕੋਈ ਚੱਕਰ ਨਹੀਂ, ਜਿੰਨੇ ਵੀ ਆਪਣੇ ਪਸ਼ੂ ਆ ਦੋ ਟਾਈਮ ਵਾਲਾ ਭਾਵੇਂ ਤਿੰਨ ਟਾਈਮ ਚੋ ਕੇ ਲੈ ਜੀ।
ਹੂੰ ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ, ਸਮੀ ਭਲੀ ਆ ਬੈੜ ਬਾਈ, ਆਰਡਰ ਕਮਾਲ ਦਾ ਬਾਈ। ਫੇਸ ਦੇਖੋ, ਫੇਸ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਤੇ ਕੀ ਮੁੱਲ ਆ ਜਾਇਜ਼ ਆ ਬਾਈ ਇਹਦਾ?
ਇਹਦਾ ਮੁੱਲ ਪੰਤਾਲੀ ਹਜ਼ਾਰ ਆ ਜੀ।
ਮਾਨਤਾਨ ਹੋ ਜੂ ਜੀ?
ਹਾਂਜੀ ਹਾਂਜੀ, ਕੀਤਾ ਜਾਊਗਾ।
ਠੀਕ ਆ ਬਾਈ, ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ
ਮੋੜ ਲਿਓ। ਗੱਬਣ ਚੈੱਕ ਪਾਸ ਆ ਨਾ?
ਹਾਂਜੀ, ਗੱਭਣ ਚੈੱਕ ਕਰਵਾਈ ਵੀ ਹੈ, ਤੁਸੀਂ ਆਪਦੀ ਕਿਸੇ ਨੇ ਖਰੀਦਣੀ ਉਹ ਚੈੱਕ ਕਰਵਾ ਕੇ ਲੈ ਕੇ ਜਾਵੇ।
ਬਹੁਤ ਠੀਕ ਆ ਬਾਈ।
ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂਈ ਵੀ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਚਾਰ ਮਹੀਨੇ ਸੂਈ ਨੂੰ ਜੀ।
ਦੁੱਧ ਕਿੰਨਾ ਬਾਈ ਹੁਣ?
ਐ ਤਾਂ ਬਾਈ ਜੀ ਦਸ ਕਿਲੋ ਦੁੱਧ ਤਿਆਰ ਆ।
ਨੈਟ ਚੋਣ ਵਾਲਾ?
ਹਾਂਜੀ, ਚੋਣ ਨੂੰ ਸੀਲ ਆ ਗਈ, ਨਵਾਉਣ ਨੂੰ ਵੀ ਸੀਲ ਆ, ਤੇ ਚੋਣ ਚਾਣ ਨੂੰ ਕੋਈ ਡੱਕਾ ਨਹੀਂ, ਉਹਨੂੰ ਜਿਵੇਂ ਮਰਜ਼ੀ ਬਹਿ ਜਾਓ।
ਹੂੰ
ਲੈ ਧਾਰ ਧੂਰ ਮੈਂ ਇੱਕ ਨੰਬਰ ਆਊਗੀ ਪੂਰੀ ਵਧੀਆ।
ਲੈ ਥਣ ਬਹੁਤ ਚੰਗੇ ਨਾ। ਹੂੰ ਚਵਾਈ ਬਹੁਤ ਚੰਗੀ ਹੈ ਨਾ।
ਮੈਂ ਨਾ ਜੀ ਉਹੋ ਜਿਹਾ ਪਸ਼ੂ ਆਪਾਂ ਲਿਆਉਂਦੇ ਹੀ ਨਹੀਂਗੇ। ਲਓ ਹਾਂਜੀ, ਭਾਵੇਂ ਬੱਚਿਆਂ ਨੂੰ ਭਾਵੇਂ ਚੋਣਾ ਵੀ ਐਂ ਵੀ ਨੀ ਇਹਨੂੰ ਕੋਈ ਡੱਕਾ।
ਹੂੰ ਚੋਣ ਬੜਾ ਚੰਗਾ, ਲੈ ਕੱਲੀ ਕੱਲੀ ਧਾਰ ਆਈ ਹੈ, ਕਿਆ ਬਾਤ ਆ।
ਲੈ ਪੂਰੀ ਠੰਡੀ ਗਾਂ ਜੀ ਇਹ, ਫੈਂਟ ਫੂਡ ਵੀ ਵਧੀਆ ਮੱਝਾਂ ਚ ਆਉਂਦੀ ਹੈ।
ਹੂੰ ਕਹਿੰਦੀ ਕੁਛ ਨਹੀਂ ਹਨਾ, ਕਿਆ ਬਾਤ ਆ ਬਾਈ। ਖੋਲ ਦੇ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਗਰਮੀ ਨਹੀਂ ਮੰਨਦੀ, ਫੈਂਟ ਵੀ ਬਾਈ ਕਹਿੰਦਾ ਮੱਝਾਂ 'ਚ ਹੀ ਪੈਂਦਾ ਦੁੱਧ ਬਾਈ।
ਨਹੀਂ ਜੀ ਨਹੀਂ, ਹਾਂਜੀ ਹਾਂਜੀ,
ਅਹ ਬਾਕੀ ਦੁੱਧ ਕਿੰਨਾ ਬਾਈ ਹੁਣ?
ਦਸ ਕਿਲੋ ਆਈ ਜਮਾਂ ਤਿਆਰ।
ਨੈਟ ਤਿਆਰ। ਹਾਂ ਠੀਕ ਆ ਬਾਈ। ਕੱਦ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆਗਾ। ਬਾਕੀ ਵੱਡੀ ਗੱਲ ਠੰਡੀ ਸੀਲ ਆ ਯਾਰ, ਕੋਈ ਨਿਆਣਾ ਨਹੀਂ ਪਾਇਆ ਬਾਈ ਨੇ, ਮੌਜ ਨਾਲ ਧਾਰਾਂ ਮਾਰਤੀ।
ਨਹੀਂ ਜੀ, ਉਹੋ ਜਿਹਾ ਪਸ਼ੂ ਆਪਾਂ ਲਿਆਉਂਦੇ ਹੀ ਨਹੀਂ ਬਾਈ, ਮੁੜ ਕੇ ਮਾੜਾ ਆ ਗਿਆ ਭਰਾਵਾ, ਵੇਚਣਾ ਬਹੁਤ ਔਖਾ।
ਠੀਕ ਆ ਬਾਈ, ਸਹੀ ਗੱਲ ਆ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ, ਕੀਤਾ ਜਾਊਗਾ।
ਪੈਂਤੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਸੂਈ ਵੀ ਮੱਝ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਇਹ ਮੱਝ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਅੱਜ ਹੋ ਗਿਆ ਸੱਤਵਾਂ ਅੱਠਵਾਂ ਦਿਨ ਆ ਜੀ, ਆ ਕੱਟਾ ਜੀ ਇਹਦੇ ਮਗਰ।
ਬੱਚਾ ਮਗਰ ਕੱਟਾ ਗਾ।
ਹਾਂਜੀ,
ਠੀਕ ਆ ਬਾਈ। ਕਿੰਨਾ ਦੁੱਧ ਰੈਡੀ ਆ ਹੁਣ?
ਇਹ ਥੱਲੇ ਅੱਠ ਕਿਲੋ ਦੁੱਧ ਆਈ, ਜਮਾਂ ਤਿਆਰ ਆਈ ਅੱਠ ਕਿਲੋ, ਸੀਲ ਆ ਪੂਰੀ ਤੇ ਗਾਈਆਂ ਵਰਗੂ ਹੀ ਇਹ ਵੀ ਸਮਝ ਲਓ, ਐ ਇਹਨੂੰ ਕੋਈ ਡੱਕਾ ਨਹੀਂ ਲਾਓ।
ਨੈਟ ਤਿਆਰ? ਠੀਕ ਆ। ਹੂੰ ਜਿਵੇਂ ਮਰਜ਼ੀ ਹੱਥ ਲਾਈ ਚੱਲਣ, ਕਹਿੰਦੀ ਕੁਛ ਨੀ।
ਮੈਂ ਨਾ ਡੱਕਾ ਹੀ ਕੋਈ ਨਹੀਂ ਬਾਈ, ਨਾ ਜਮਾਂ ਹੀ ਨਹੀਂ, ਭਾਵੇਂ ਆਈ ਥਣ ਧਾਰਾ ਮਾਰ ਕੇ ਵਿਖਾ ਦਿੰਨੇ ਆ।
ਲੈ ਪੂਛ ਚੱਕ ਕੇ ਖੜਦੀ ਆ ਮੌਜ। ਹੂੰ
ਲੈ ਕੋਈ ਡੱਕਾ ਨਹੀਂ ਇਹਨੂੰ।
ਲੈ ਭਾਈ, ਬਿਨਾਂ ਬੱਚੇ ਤੋਂ ਬਹਿ ਜਾ ਬਾਈ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂਜੀ ਹਾਂਜੀ
ਹੂੰ ਪਸਮਾ ਕਰਾਉਣਾ ਪਊ ਹਨਾ।
ਹਾਂਜੀ, ਪਸਮਾ ਕਰਾ ਕੇ ਫਿਰ ਧਾਰ ਪੋਲੀ ਆਈ ਜਮਾਂ, ਧਾਰ ਪੋਲੀ ਹੈ, ਚਾਰੂ ਵੀ ਵਧੀਆ।
ਹੂੰ ਧਾਰ ਪੋਲੀ ਆ ਹਨਾ, ਚਾਰੂ ਵੀ ਚੰਗੀ ਆ। ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ ਮੜੀ। ਕੱਦ ਠੀਕ ਆ ਨਾ, ਦਰਮਿਆਨਾ ਜਿਹਾ ਕੱਦ ਆ।
ਹਾਂਜੀ, ਕੱਦ ਦਰਮਿਆਨਾ, ਸਿੰਗਾਂ ਦੀ ਆ ਤੁਹਾਡੇ ਸਾਹਮਣੇ ਆ, ਸੋਹਣੀ ਹੈਗੀ।
ਹੂੰ ਸਿੰਘਾਂ ਦੀ ਸੋਹਣੀ।
ਹਾਂ, ਇਹਦਾ ਮੁੱਲ ਦੇਣ ਲੈਣੀ ਹੈ ਬਹੱਤਰ ਹਜ਼ਾਰ ਰੁਪਈਆ ਜੀ।
ਕੀ ਮੁੱਲ ਆ ਜਾਇਜ਼ ਆ ਫਿਰ? ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
ਬਹੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ,
ਚੰਗੀ ਆ ਝੋਟੀ ਬਾਈ, ਸੂਈ ਸਵਾਈ ਆ, ਬੱਚਾ ਮਗਰ ਕੱਟਾ ਗਿਆ ਬਾਈ। ਤੇ ਦੁੱਧ ਵੀ ਬਾਈ ਨੇ ਦੱਸਿਆ ਅੱਠ ਲੀਟਰ ਤਿਆਰ ਆ ਬਾਈ।
ਅੱਠ ਲੀਟਰ ਦੁੱਧ ਤਿਆਰ ਆਈ।
ਠੰਡੀ ਬਹੁਤ ਆ ਯਾਰ ਹਨਾ।
ਹਾਂ, ਠੰਡੀ ਪੂਰੀ ਫੁੱਲ ਆਈ, ਸੀਲ ਪੂਰੀ ਆ, ਕੋਈ ਗੇੜਾ ਨਹੀਂ ਦੇਣਾ ਇਹਨੇ, ਕੁਛ ਨਹੀਂ ਜਮਾਂ ਹੀ।
ਹੂੰ ਸਹੀ ਗੱਲ ਆ, ਬਿਨਾਂ ਬੱਚੇ ਤੋਂ ਬਾਈ ਮਾਂ ਇਹਨਾਂ ਬਹਿ ਗਿਆ, ਕਿਹਾ ਕਰਮ ਵਾਲੀ ਨੇ ਕੁਛ ਨੀ ਨਾ, ਡਰਦੀ ਡੁਰਦੀ ਜੇ ਹਨਾ।
ਹਾਂਜੀ ਹਾਂ, ਕੋਈ ਡੱਕਾ ਨਹੀਂ ਗਾ। ਨਾ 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 ਨਾ, ਜਮੇ ਨਹੀਂ, ਡਰਦੀ ਵੀ ਨਹੀਂ।
ਹੂੰ ਤੇ ਗੱਡੀ ਬਾਈ ਕੋਲੇ ਆਪਦੀ ਆ ਬਾਈ, ਕਿਰਾਏ ਦੇ ਵਿੱਚੋਂ ਜ਼ਰੂਰ ਡਿਸਕਾਊਂਟ ਹੋ ਜਾਣਾ ਹਨਾ। ਤੇ ਕਿਸੇ ਵੀਰ ਨੂੰ ਚਾਰੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।